ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ ਹੀ 16ਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਸਰਵਣ ਕੀਤੀ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ 16ਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਵਿੱਚ, ਤੀਸਰੇ ਪਦੇ ਵਿੱਚ ਕੀ ਸਾਨੂੰ ਸਮਝਾ ਰਹੇ ਨੇ, ਕੀ ਉਪਦੇਸ਼ ਦੇ ਰਹੇ ਨੇ, ਆਓ ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਾ ਕੀ ਲੀਲਾ ਕੀ ਮਿਤ ਨਾਹੀ, ਸਗਲ ਦੇਵ ਹਾਰੇ ਅਵਗਾਹੇ। ਜਾ ਕੀ ਲੀਲਾ ਕੀ ਮਿਤ ਨਾਹੀ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਜਾ ਕੀ ਲੀਲਾ ਕੀ, ਲੀਲਾ ਦਾ ਅਰਥ ਹੈ ਖੇਲ, ਤਮਾਸ਼ੇ, ਚੋਜ ਉਸ ਅਕਾਲ ਪੁਰਖ ਦੀ। ਮਿਤ ਨਾਹੀ, ਮਿਤ ਦਾ ਅਰਥ ਹੈ ਮਰਿਆਦਾ। ਤੇ ਸਤਿਗੁਰਾਂ ਦੀ ਲੀਲਾ ਦੇ, ਉਹਦੇ ਸਤਿਗੁਰਾਂ ਦੇ ਖੇਲਾਂ ਦੇ, ਜੋ ਖੇਲ ਖੇਡ ਰਿਹਾ ਉਹਦੀ ਕੋਈ ਮਰਿਆਦਾ ਨਹੀਂ। ਸਗਲ ਦੇਵ ਹਾਰੇ ਅਵਗਾਹੇ। ਮਹਾਰਾਜ ਕਹਿੰਦੇ ਆ ਉਸ ਦੀ ਲੀਲਾ ਨੂੰ ਦੇਖ ਕੇ, ਉਸ ਦੇ ਚੋਜਾਂ ਨੂੰ ਦੇਖ ਕੇ, ਉਸ ਦੇ ਖੇਲ ਨੂੰ ਦੇਖ ਕੇ ਸਗਲ ਦੇਵ, ਸਾਰੇ ਦੇਵ ਹਾਰੇ ਅਵਗਾਹੇ। ਅਵਗਾਹੇ ਦਾ ਅਰਥ ਵਿਚਾਰਦੇ ਹੋਏ, ਢੂੰਡਦੇ ਹੋਏ ਹਾਰ ਗਏ ਹਨ। ਪਿਤਾ ਕਾ ਜਨਮ ਕੇ ਜਾਣੇ ਪੂਤ, ਜਿਵੇਂ ਪਿਤਾ ਦਾ ਜਨਮ ਵੀ ਹਾਲ ਪੂਤ ਵੀ ਪੁੱਤਰ ਕੀ ਜਾਣ ਸਕਦਾ ਹੈ। ਸਗਲ ਪਰੋਈ ਆਪਣੇ ਸੂਤ, ਤੇ ਇਸੇ ਪ੍ਰਕਾਰ ਵੀ ਸਾਰੇ ਮਨੁੱਖ, ਦੇਵਤੇ ਆਦਿ ਪਿਤਾ ਰੂਪ ਪਰਮੇਸ਼ਰ ਦਾ ਅੰਤ ਨਹੀਂ ਜਾਣ ਸਕਦੇ। ਜਿਵੇਂ ਪਿਤਾ ਦਾ ਜਨਮ ਪੁੱਤਰ ਨਹੀਂ ਜਾਣ ਸਕਦਾ, ਉਸ ਦਾ ਹਾਲ ਨਹੀਂ ਬਿਆਨ ਕਰ ਸਕਦਾ, ਇਸੇ ਤਰ੍ਹਾਂ ਹੀ ਦੇਵਤੇ ਸਾਰੇ ਮਨੁੱਖ ਜਿਹੜੇ ਨੇ ਉਹ ਪਤਾ ਹੀ ਪ੍ਰਭੂ ਪਰਮੇਸ਼ਰ ਦਾ ਅੰਤ ਨਹੀਂ ਜਾਣ ਸਕਦੇ। ਸਗਲ ਪਰੋਈ ਆਪਣੇ ਸੂਤ। ਇਸੇ ਤਰ੍ਹਾਂ ਸਤਿਗੁਰਾਂ ਨੇ ਜਿਵੇਂ ਸੂਈ ਦੇ ਵਿੱਚ, ਜੇ ਸੂਏ ਦੇ ਵਿੱਚ ਸੂਤ ਭਾਵ ਕਿ ਧਾਗੇ ਨੂੰ ਪਰੋਇਆ ਜਾਵੇ। ਮਹਾਰਾਜ ਕਹਿੰਦੇ ਨੇ ਕਿ ਇੱਥੇ ਸਗਲ ਪਰੋਈ, ਸਗਲ ਵੀ ਸਾਰੀ ਸ੍ਰਿਸ਼ਟੀ ਨੂੰ ਉਹਨੇ ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਨੇ ਆਪਣੇ ਸੱਤਾ ਰੂਪ ਧਾਗੇ ਵਿੱਚ ਪਰੋਇਆ ਹੋਇਆ ਹੈ। ਸਮਤ ਗਿਆਨ ਧਿਆਨ ਜਿਨ ਦੇ, ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਨੇ ਸਮਤ ਭਾਵ ਕਿ ਸ੍ਰੇਸ਼ਟ ਬੁੱਧੀ, ਆਪਣੇ ਤਤ ਸਰੂਪ ਦਾ ਗਿਆਨ ਅਤੇ ਨਿਰਗੁਣ ਤੇ ਸਰਗੁਣ ਦਾ ਧਿਆਨ ਦੇ ਦੇਣਾ ਕਰਦਾ ਹੈ। ਜਨ ਦਾਸ ਨਾਮ ਧਿਆਵੇ ਸੇ, ਤੇ ਸੇਵਕ ਭਾਵਨਾ ਸਹਿਤ ਹੋ ਕੇ ਉਸ ਹਰੀ ਵਾਹਿਗੁਰੂ ਦੇ ਨਾਮ ਨੂੰ ਧਿਆਵੇ ਧਿਆਉਂਦਾ ਹੈ। ਤਿਹ ਗੁਣ ਮਹਿ ਜਾ ਕੋ ਪਰਮਾਏ, ਤਿਹ ਗੁਣ ਵੀ ਤਿੰਨਾਂ ਗੁਣਾਂ ਵਿੱਚ ਭਰਮਾਏ ਭਰਮਾ ਦਿੰਦਾ ਹੈ। ਜਨਮ ਮਰੈ ਫਿਰ ਆਵੈ ਜਾਏ, ਤੇ ਫਿਰ ਜੰਮਣ ਮਰਨ ਦੇ ਗੇੜ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਹੈ। ਊਚ ਨੀਚ ਤਿਸ ਕੇ ਅਸਥਾਨ, ਉੱਚੇ ਬ੍ਰਹਮ ਲੋਕ, ਨੀਵੇਂ ਨਰਕ, ਉੱਚਾ ਸਵਰਗ ਲੋਕ, ਨੀਵਾਂ ਮਾਤ ਲੋਕ। ਸਤਿਗੁਰੂ ਜੀ ਇੱਥੇ ਸਮਝਾਉਂਦੇ ਹਨ ਕਿ ਊਚ ਨੀਚ ਤਿਸ ਕੇ ਅਸਥਾਨ, ਉਹ ਮਨੁੱਖ ਜਨਮ ਬਾਕੀ ਨੀਚ ਜੂਨਾਂ ਆ, ਉੱਚਾ ਵੀ ਈਸ਼ਰ ਸਰਬੱਗ ਤੇ ਨੀਵਾਂ ਜੀਵ ਅਲਪੱਗ ਆ। ਉੱਚਾ ਈਸ਼ਰ ਸਰਬੱਗ ਆ, ਨੀਵਾਂ ਜੀਵ ਅਲਪੱਗ ਆ। ਉੱਚੇ ਹੰਕਾਰ ਵਾਲੇ ਪੁਰਖ ਤੇ ਨੀਵੇਂ ਨਿਮਰਤਾ ਵਾਲੇ ਆਦਿ, ਇਹ ਸਾਰੇ ਉਹ ਪਰਮੇਸ਼ਰ ਦੇ ਸਥਾਨ ਹਨ। ਸਤਿਗੁਰੂ ਜੀ ਫਰਮਾਉਂਦੇ, ਜੈਸਾ ਜਨਾਵੇ ਤੈਸਾ ਨਾਨਕ ਜਾਣ। ਤੇ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਹੋ ਜਿਹਾ ਹੀ ਉਹ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੈਸਾ ਜਨਾਵੇ ਤੈਸਾ ਨਾਨਕ ਜਾਣ, ਜਿਹੋ ਜਿਹਾ ਰੂਪ ਜਨਾਵੇ ਜਨਾਉਂਦਾ ਹੈ, ਤੈਸਾ ਵੀ ਉਹੋ ਜਿਹਾ ਜੀਵ ਪਰਮੇਸ਼ਰ ਨੂੰ ਜਾਣ ਲੈਂਦਾ ਹੈ। ਸੋ ਆਪ ਸਮੂਹ ਸੰਗਤਾਂ ਨੇ ਹੀ 16ਵੀਂ ਅਸ਼ਟਪਦੀ ਤੀਸਰੀ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।